ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ ਨੇ ਇੱਥੋਂ। ਪ੍ਰਧਾਨ ਸਾਹਿਬ, ਜਿਵੇਂ ਤੁਹਾਡੇ ਜਥੇਬੰਦੀ ਦੇ ਵਿੱਚ ਨੌਜਵਾਨ ਨਾਲ ਜੁੜਿਆ ਹੋਇਆ ਹੈ, ਨੌਜਵਾਨ ਨੇ ਜਿਹੜੇ ਅੱਗੇ ਵਧਣ ਨੂੰ ਬਹੁਤ ਜੋਸ਼ ਦੇ ਵਿੱਚ ਹੁੰਦੇ ਨੇ, ਹਨਾ? ਤਾਂ ਕਹਿੰਦੇ ਵੀ ਸਿਆਣੇ ਲੀਡ ਕਰਦੇ ਹੁੰਦੇ ਨੇ। ਪਹਿਲਾਂ ਬਜ਼ੁਰਗਾਂ ਨਾਲ ਗੱਲ ਕਰਕੇ ਹਟਿਆ, ਉਹ ਕਹਿੰਦੇ ਵੀ ਸਿਆਣਿਆਂ ਦਾ ਹੋਣਾ ਬਹੁਤ ਜ਼ਰੂਰੀ ਆ ਲੀਡ ਕਰਨ ਨੂੰ ਲੈ ਕੇ, ਹਨਾ? ਤਾਂ ਨੌਜਵਾਨ ਜਦੋਂ ਅੱਗੇ ਜਾਂਦੇ ਨੇ ਤਾਂ ਕਿਸ ਤਰੀਕੇ ਨਾਲ ਸ਼ਾਂਤ ਕੀਤਾ ਜਾ ਰਿਹਾ ਉਹਨਾਂ ਨੌਜਵਾਨਾਂ ਨੂੰ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ?
ਗੁਰਬਾਣੀ ਦਾ ਫਰਮਾਨ ਹੈ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਦੇਖੋ, ਜਦੋਂ 13 ਫਰਵਰੀ ਨੂੰ ਇਸ ਧਰਤੀ ਤੇ ਪਹੁੰਚੇ ਹਾਂ, ਸਿੰਘੂ ਬਾਰਡਰ, ਸ਼ੰਭੂ ਬਾਰਡਰ ਤੇ 8 ਘੰਟੇ ਸਾਡੇ ਸਮੁੱਚੇ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਕਿਸਾਨ ਮਜ਼ਦੂਰ ਮੋਰਚੇ ਵਿੱਚ, ਉਹ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਦੋਨਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਨੇ ਬੜੀ ਸੂਝ-ਬੂਝ ਦੇ ਨਾਲ ਅੱਗੇ ਲੀਡ ਕੀਤੀ ਹੈਗੀ। ਪਰ ਇਹ ਹੁਣ ਅਸੀਂ ਇਸੇ ਦੇਸ਼ ਦੇ ਨਾਗਰਿਕ ਹਾਂ, ਇਸੇ ਦੇਸ਼ ਦੇ ਬਾਸ਼ਿੰਦੇ ਹਾਂ ਔਰ ਖੇਤੀ ਕਿੱਤੇ ਨਾਲ ਜੁੜੇ ਹੋਏ ਲੋਕ ਹਾਂ ਔਰ ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਲੈ ਕੇ ਇੱਥੇ ਪਹੁੰਚੇ ਹੋਏ ਹਾਂ।
ਅੱਛਾ ਪ੍ਰਧਾਨ ਸਾਹਿਬ, ਜੇ ਹੁਣ ਕੱਲ੍ਹ ਨੂੰ ਪ੍ਰਸ਼ਾਸਨ, ਚਾਹੇ ਹਰਿਆਣਾ ਦਾ ਪ੍ਰਸ਼ਾਸਨ ਇਹ ਬੋਲ ਦਿੰਦਾ ਆ ਕਿ ਸਾਡੀ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਸੀ ਜਾਂ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਸੀਗਾ ਵੀ ਕਿਸੇ ਤਰੀਕੇ ਨਾਲ, ਤਾਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ।
ਅਸੀਂ ਆਪਣੇ ਘਰਾਂ ਦੇ ਵਿੱਚੋਂ ਔਰ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਕਿਸਾਨਾਂ ਨੂੰ ਲਾਮਬੰਦ ਕਰਕੇ ਤੁਰੇ ਹੋਏ ਹਾਂ ਵੀ ਆਪਣੀ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ, ਜਿਹਨੂੰ MSP ਕਹਿ ਦਿੰਦੇ ਹਾਂ ਛੋਟੇ ਲਫ਼ਜ਼ਾਂ ਦੇ ਵਿੱਚ, ਉਹ ਪੂਰਾ ਗਰੰਟੀ ਕਾਨੂੰਨ ਆਪਾਂ ਲੈ ਕੇ ਆਉਣਾ ਹੈਗਾ। ਪੂਰੇ ਕਿਸਾਨ ਦਾ ਤੇ ਮਜ਼ਦੂਰ ਦਾ ਕਰਜ਼ੇ ਮੁਕਤੀ ਦੀ ਗੱਲ ਕਰਨੀ ਹੈ। ਖੇਤੀ ਕਿੱਤੇ ਨੂੰ ਲਾਹੇਵੰਦ ਭਾਅ ਦੇ ਨਾਲ ਜੋੜਿਆ ਜਾਵੇ। ਇਹ ਬਹੁਤ ਜਿਹੜੀਆਂ 10 ਮੇਨ ਮੰਗਾਂ ਨੇ ਨਾ, ਇਹਨਾਂ ਮੰਗਾਂ ਦੀ ਬੜੀ ਵੱਡੀ ਤਰਜੀਹ। ਇਹਦੇ ਤੇ ਪਹਿਲਾਂ ਅਸੀਂ ਸਾਰਿਆਂ ਨੇ ਬੈਠ ਕੇ ਸਾਰਾ ਜਿਹੜਾ ਹੈ ਉਹ ਇਕੱਠਾ ਕਰਕੇ ਸਾਰਾ ਕੁਝ ਪਹਿਲਾਂ ਆਪ ਇਹਦੇ ਉੱਪਰ ਸਾਰਾ ਕੁਝ ਸਰਵੇਖਣ ਕੀਤਾ ਹੈਗਾ ਤੇ ਅੱਗੋਂ ਤੁਸੀਂ ਦੇਖਿਆ 21 ਫਰਵਰੀ ਨੂੰ ਕੀ ਹੋਇਆ, ਕੀ ਹਾਲਾਤ ਬਣੇ। ਤੁਸੀਂ ਸਾਰੇ ਪੱਤਰਕਾਰ ਭਰਾ 2021 ਦੇ ਵੀ ਨਾਲ ਰਹੇ ਹੋ, ਅੱਜ ਵੀ ਇੱਥੇ 21 ਫਰਵਰੀ ਨੂੰ ਤੁਸੀਂ ਹੁਣ ਵੀ ਦੇਖਿਆ ਜਿਹੜੇ ਹਾਲਾਤ ਬਣੇ ਨੇ। ਅਸੀਂ ਚਾਹੁੰਦੇ ਹਾਂ ਸ਼ੁਰੂ ਤੋਂ ਲੈ ਕੇ ਵੀ ਆਮ ਹੀ ਪਿੰਡਾਂ ਦੇ ਵਿੱਚ ਕਹਾਵਤ ਹੁੰਦੀ ਯਾਰ, ਆਗੂ ਪਿੱਛੇ ਬੈਠ ਜਾਂਦੇ ਨੇ, ਲੋਕਾਂ ਨੂੰ ਅੱਗੇ ਭੇਜਦੇ ਆ। ਇਸ ਵਾਰ ਅਸੀਂ ਇੱਕ ਆਪ ਪ੍ਰਣ ਕੀਤਾ ਸੀਗਾ ਵੀ ਅਸੀਂ ਸਾਰੇ ਆਗੂ ਸਾਹਿਬਾਨ ਸਭ ਤੋਂ ਅੱਗੇ ਜਾਵਾਂਗੇ, ਪਰ 21 ਫਰਵਰੀ ਨੂੰ ਤੁਹਾਡੇ ਸਾਹਮਣੇ ਆਗੂ ਸਾਰੇ ਅੱਗੇ ਵੀ ਗਏ ਆ। ਸੰਘਰਸ਼ ਦੇ ਘੋਲ ਦੇ ਬਹੁਤ ਸਾਰੇ ਮਾਇਨੇ ਹੁੰਦੇ ਨੇ, ਬੜੀਆਂ ਸਾਰੀਆਂ ਸਮੱਸਿਆਵਾਂ ਵੀ ਆਉਂਦੀਆਂ ਨੇ, ਪਰ ਉਹਨਾਂ ਨੂੰ ਅੱਗੇ ਲੀਡ ਕਰਨ ਵਾਸਤੇ ਚੰਗੇ ਤੇ ਸਿਆਣੇ ਆਗੂਆਂ ਦੀ ਬਹੁਤ ਵੱਡੀ ਲੋੜ ਹੈ।
ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਗੱਲਬਾਤ ਕੀਤੀ ਅਸੀਂ ਜਿਸ ਤਰੀਕੇ ਦੇ ਨਾਲ ਹਰਪ੍ਰੀਤ ਸਿੰਘ ਦੇ ਪੈਰਾਂ ਦੇ ਵਿੱਚ ਤੇ ਲੱਤਾਂ ਦੇ ਵਿੱਚ ਛਰਰੇ ਵੱਜੇ ਹੋਏ ਨੇ, ਜੋ 21 ਫਰਵਰੀ ਨੂੰ ਦਿੱਲੀ ਕੂਚ ਕਰਨ ਦੇ ਲਈ ਅੱਗੇ ਵਧੇ ਸੀਗੇ, ਲੇਕਿਨ ਫੱਟੜ ਹੋਣ ਦੇ ਕਾਰਨ ਉਹਨਾਂ ਨੂੰ ਰੈਸਟ ਕਰਨੀ ਪੈ ਰਹੀ ਹੈ। ਲੇਕਿਨ ਦੂਸਰੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਸੀ ਤਾਂ ਉਸ ਤੇ ਦੁਬਾਰਾ ਵਿਚਾਰ ਜ਼ਰੂਰ ਕੀਤਾ ਜਾਊਗਾ। ਦੂਸਰੇ ਪਾਸੇ ਮੰਗਾਂ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਮੰਗਾਂ ਮਨਵਾਏ ਬਿਨਾਂ ਉਹ ਵਾਪਸ ਨਹੀਂ ਜਾਣ ਵਾਲੇ। ਸੋ ਵਧੇਰੀ ਅਪਡੇਟਸ ਲਈ ਜੁੜੋ Daily Post Punjabi ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਦੀਪ ਸਿੰਘ ਲੰਮੇ।